ਬੋਲੇ ਸੋ ਨਿਰਭੈ, ਵਾਲਮੀਕ ਭਗਵਾਨ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਲੱਖਾ ਸਿੰਘ ਚੇਅਰਮੈਨ ਵਲਟੋਹਾ। ਅੱਜ ਜੋ ਮੈਂ ਤੁਹਾਡੇ ਰੂਬਰੂ ਹੋ ਰਿਹਾ, ਇਹ ਸਿਰਫ ਰਾਜਾ ਇੰਗ ਵੜਿੰਗ ਕਰਕੇ ਹੋ ਰਿਹਾ, ਜੋ ਕਿ ਇੱਕ ਸੂਬੇ ਦਾ ਪ੍ਰਧਾਨ ਰਾਜਾ ਵੜਿੰਗ ਬਣਾਇਆ ਆ। ਬਿਲਕੁਲ ਬੇਅਕਲ ਤੇ ਬੇਬੁੱਧੀ ਆ। ਨਾ ਤੇ ਇਹਦੀ ਅਕਲ ਆ ਤੇ ਨਾ ਹੀ ਇਹਨੂੰ ਕੋਈ ਬੁੱਧੀ ਆ। ਉਹ ਗੱਲ ਸੁਣ ਮੇਰੀ ਚਵਲਾ ਜਿਹਾ, ਪਹਿਲਾਂ ਆਪਦਾ ਮੂੰਹ ਵੇਖ ਤੂੰ। ਤੂੰ ਸਾਡੇ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਸਾਹਿਬ ਨੂੰ, ਮਤਵਾਲਾ ਮੰਤਰੀ ਨੂੰ ਤੂੰ ਦੱਸਦਾ ਰੰਗ। ਉਹ ਤੂੰ ਘਰ ਘਰ ਤੂੰ ਧੱਕੇ ਖਾਣ ਡਿਆ, ਸਾਡੇ ਘਰਾਂ ਵਿੱਚ ਮਿੰਨਤਾਂ ਤਰਲੇ ਕਰਨ ਡਿਆ। ਤੈਨੂੰ ਪਤਾ ਇਹ ਕਿਹਦੀ ਅੰਸ਼ ਆ? ਇਹ ਬਾਬੇ ਜੀਵਨ ਸਿੰਘ ਦੀ ਫੌਜ ਆ। ਮੇਰੀ ਗੱਲ ਧਿਆਨ ਨਾਲ ਸੁਣ ਲਾ ਵੜਿੰਗ ਸਾਹਿਬ, ਤੈਨੂੰ ਮਾਣ ਹੋਊ ਕੋਈ ਆਪਣਾ, ਸਾਨੂੰ ਕੌਮ ਨੂੰ ਆਪਣਾ ਮਾਣ ਆ। ਤੂੰ ਬਹੁਤ ਮਾੜੀ ਬੋਲੀ ਬੋਲੀ ਆ। ਇਹ ਵੀਡੀਓ ਪਾ ਕੇ ਮਾਫੀ ਮੰਗ ਲਾ, ਨਹੀਂ ਤੇ ਪੂਰੇ ਪੰਜਾਬ ਦੇ ਵਿੱਚ ਤੇਰਾ ਘਿਰਾਓ ਕਰਾਂਗੇ, ਘਿਰਾਓ ਕਰਕੇ ਤੇਰੇ ਤੇ ਪਰਚਾ ਦਰਜ ਕਰਾਵਾਂਗੇ। ਤੈਨੂੰ ਪਤਾ ਤੈਨੂੰ ਵੀ ਕਿੰਨਾ ਦੀ ਅੰਸ਼ ਨੂੰ ਤੂੰ ਕਹਿਣ ਡਿਆ? ਤੁਸੀਂ ਸਿਰਫ ਪੱਚੀ ਪਰਸੈਂਟ ਜੋ ਜਿਹੜੇ ਪੰਜਾਸੀ ਪਰਸੈਂਟਾਂ ਦੇ ਰਾਜ ਕਰਨ ਡਏ ਹੋ ਸਾਨੂੰ ਪਾੜ ਕੇ। ਹੁਣ ਉਹ ਪਾੜਨ ਵਾਲੇ ਹੈ ਨਹੀਂ ਗੇ ਅਸੀਂ, ਅਸੀਂ ਹੁਣ ਸਮਝ ਗਏ ਆ। ਤੁਸੀਂ ਮੈਨੂੰ ਇਹ ਦੱਸੋ ਗੱਲ, ਤੁਸੀਂ ਪੱਚੀ ਵੀ ਜਿਹੜੇ ਆ ਕਿੰਨੀਆਂ ਪਾਰਟੀਆਂ ਵਿੱਚ ਵੰਡੇ ਜੋ? ਕੋਈ ਤੁਸੀਂ ਖਾਲਸੇ ਵਾਲੇ ਹੋ, ਕੋਈ ਤੁਸੀਂ ਦੂਜੇ ਵਾਲੇ ਹੋ, ਕੋਈ ਤੀਜੇ ਵਾਲੇ ਹੋ। ਤੁਸੀਂ ਤੁਸੀਂ ਇਹਨਾਂ ਗਰੀਬਾਂ ਦੀਆਂ ਵੋਟਾਂ ਨਾਲ ਹੀ ਜਿੱਤਦੇ ਜੋ। ਜੇ ਕਾਲੇ ਪੀਲੇ ਅਸੀਂ ਤੇ ਤੁਸੀਂ ਸਾਡੇ ਨਾਲ ਕਿਉਂ ਮੂੰਹ ਲਾਉਂਦੇ ਹੋ, ਕਿਉਂ ਜੱਫੀਆਂ ਪਾਉਂਦੇ ਹੋ? ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਭੀਮ ਰਾਓ ਅੰਬੇਦਕਰ ਦਾ, ਸਾਡਾ ਗੁਰੂ ਆ ਉਹ, ਸਾਡਾ ਰਹਿਬਰ ਆ, ਜਿਸ ਨੇ ਇਸ ਵੋਟ ਦਾ ਮੁੱਲ ਛੇ ਕਰੋੜ ਰੁਪਈਆ ਪਾਇਆ ਆ। ਤੈਨੂੰ ਐਸ ਜਿਮਨੀ ਚੋਣ ਦੇ ਵਿੱਚ ਸਬਕ ਸਿਖਾ ਦਾਂਗੇ ਮਜਬੀ ਸਿੰਘ ਵੀ ਮਜਬੀ ਸਿੰਘ ਕੀ ਆ। ਤੂੰ ਮਜਬੀਆਂ ਸਿੰਘ ਦੀ ਸ਼ਾਨ ਤੇ ਮਾੜਾ ਬੋਲਦਾ ਆ। ਤੈਨੂੰ ਚੈਲੰਜ ਕਰਦੇ ਆ, ਦੋ ਹਜ਼ਾਰ ਸਤਾਈ ਦੇ ਵਿੱਚ ਕੁਛ ਨਾ ਭਾਲੀ। ਐਤਕੀ ਤੇ ਕੋਈ ਤੈਨੂੰ ਮਿਲ ਗਿਆ ਕਿ ਕੁਛ ਨਾ ਭਾਲੀ। ਤੂੰ ਜਿਹੜੀ ਬੋਲੀ ਬੋਲਿਆ ਨਾ, ਚੰਗੀ ਨਹੀਂ ਬੋਲਿਆ। ਮੇਰਾ ਵੀਰ ਬਣ ਕੇ ਮਾਫੀ ਮੰਗ ਲਾ, ਨਹੀਂ ਤੇ ਤੈਨੂੰ ਨਾ ਮਜਬੀ ਸਿੱਖਾਂ ਨੇ, ਨਾ ਵਾਲਮੀਕੀਆਂ ਨੇ, ਨਾ ਤੈਨੂੰ ਸਾਡੇ ਚਮਿਆਰ ਸਿੱਖਾਂ ਨੇ, ਕਿਸੇ ਨਹੀਂ ਬਖਸ਼ਣਾ। ਤੇਰੀ ਦੁਰੇ ਦੁਰੇ ਪੂਰੀ ਕਰਾਵਾਂਗੇ ਤੇਰੀ। ਕਾਹਦਾ ਪ੍ਰਧਾਨ ਆ ਤੂੰ? ਤੈਨੂੰ ਅਸੀਂ ਸਮਝਦੇ ਨਹੀਂ ਪ੍ਰਧਾਨ। ਸਰਦਾਰ ਜੀ, ਮੈਂ ਵੀ ਕਾਂਗਰਸ ਦੇ ਵਿੱਚ ਚਾਲੀ ਸਾਲ ਗਾਲੇ ਆ, ਕੀ ਤੁਸੀਂ ਸਾਨੂੰ ਗੱਲਾਂ ਲਾਉਂਦੇ ਜੋ?
ਕੀ ਗਰੀਬਾਂ ਨੂੰ ਦੇਣੇ ਤੁਹਾਡੀ ਦੱਸੋ? ਜੇ ਕੋਈ ਸਹੂਲਤਾਂ ਦਿੰਦੇ ਜੋ, ਉਹ ਸਾਡੀਆਂ ਪਿੱਛੋਂ ਆਉਂਦੀਆਂ ਨੇ। ਉਹ ਵੀ ਤੁਸੀਂ ਆਪਦੇ ਵੀਹਾਂ ਵੀਹਾਂ ਤੀਹਾਂ ਤੀਹਾਂ ਬੰਦਿਆਂ ਦੇ ਆਪਦੇ ਕਾਰਡ ਬਣਾਏ ਆ, ਤੁਸੀਂ ਉਹਨਾਂ ਨੂੰ ਦਿੰਦੇ, ਟੈਲੀਫੋਨ ਕਰਕੇ ਉਹਨਾਂ ਨੂੰ ਦਵਾਉਂਦੇ ਜੋ। ਕੀ ਗੱਲ, ਸਾਨੂੰ ਪਤਾ ਨਹੀਂ ਕਿ ਅਸੀਂ ਹੁਣ ਉਹ ਮਜਬੀ ਸਿੰਘ ਨਹੀਂ ਰਹੇ, ਅਸੀਂ ਜਾਗ ਚੁੱਕੇ ਆ। ਤੁਹਾਨੂੰ ਭਜਾਵਾਂਗੇ ਸਤਾਈ ਦੇ ਵਿੱਚ, ਤੁਹਾਨੂੰ ਦੱਸਾਂਗੇ ਵੀ ਕੀ ਚੀਜ਼ ਮਜਬੀ ਸਿੰਘ ਹੁੰਦੇ ਆ। ਮੈਂ ਤਰਨ ਤਾਰਨ ਦੇ ਹਲਕਾ ਨਿਵਾਸੀ ਵਾਸੀਆਂ ਨੂੰ ਅਪੀਲ ਕਰਦਾ ਆ ਵੀ ਵੱਧ ਤੋਂ ਵੱਧ ਕੇ ਵੋਟ ਆਮ ਪਾਰਟੀ ਨੂੰ ਪਾਓ, ਸਰਦਾਰ ਹਰਦੀਪ ਹਰਮੀਤ ਸਿੰਘ ਸੰਧੂ ਨੂੰ ਜਿਤਾਓ, ਇਹਦੀਆਂ ਦੀਆਂ ਗੋੜੀਆਂ ਲਵਾਓ। ਰਾਜਾ ਵੜਿੰਗ ਜੀ, ਤੂੰ ਉਹੋ ਹੀ ਆ ਜਿਹੜਾ ਭਗਵੰਤ ਮਾਨ ਦੇ ਅੱਖਾਂ ਕੱਢੀਆਂ ਸੀ ਭਗਵੰਤ ਮਾਨ ਨੇ, ਤੇ ਰਾਤ ਮਾਫੀ ਮੰਗ ਕੇ ਆਇਆ। ਤੇਰੀਆਂ ਫੋਟੋਆਂ ਅਜੇ ਕੋਲੇ ਨੇ। ਤੂੰ ਕੋਈ ਚੰਗਾ ਕੰਮ ਨਹੀਂ ਕੀਤਾ। ਕਿੱਧਰ ਦਾ ਸ਼ੇਰ ਆ ਤੂੰ? ਮਾਫੀ ਮੰਗ ਲੈ, ਤੈਨੂੰ ਮੈਂ ਦੱਸਾਂ ਗੱਲ ਵੀਡੀਓ ਪਾ ਕੇ, ਨਹੀਂ ਤੇ ਤੇਰਾ ਮੰਦਾ ਅਸਰ ਕਰਨਾ ਹੀ। ਮੈਂ ਦੁਬਾਰਾ ਤੋਂ ਫਿਰ ਤਰਨ ਤਾਰਨ ਦੇ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਆ, ਤੁਹਾਡੇ ਚਰਨਾਂ ਵਿੱਚ ਬੇਨਤੀ ਆ, ਵਾਲਮੀਕੀਆਂ ਭਰਾਵਾਂ ਨੂੰ, ਮਜਬੀ ਸਿੰਘ ਭਰਾਵਾਂ ਨੂੰ, ਰਾਮਗੜੀਆਂ ਨੂੰ ਤੇ ਆਪਣੇ ਸਾਡੇ ਜੋ ਚਮਿਆਰ ਭਾਈਚਾਰਾ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਹੱਥ ਜੋੜ ਕੇ ਚਰਨਾਂ ਦੇ, ਕਾਂਗਰਸ ਨੂੰ ਵੋਟ ਨਹੀਂ ਪਾਉਣੀ, ਮੂੰਹ ਨਹੀਂ ਲਾਉਣਾ, ਸਰਦਾਰ ਹਰਮੀਤ ਸਿੰਘ ਸਿੱਧੂ ਨੂੰ ਵੋਟ ਪਾ ਕੇ ਜਿਤਾਓ, ਉਹਨੂੰ ਕਾਮਯਾਬ ਕਰੋ। ਇਹਦਾ ਬੱਸਾਂ ਵਾਲਾ ਘਪਲਾ ਫੇਰ ਕਢਾਵਾਂਗੇ, ਫੇਰ ਇਹਨੂੰ ਪੁੱਛਾਂਗੇ ਵੀ ਤੂੰ ਕੀ ਚੀਜ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।